ਤੋ ਵੀ ਨੀਚੇ गिर ਗਿਆ ਇਸ ਤਰ੍ਹਾਂ ਦਾ ਅੰਕੜਾ ਜਿਹੜਾ ਮੈਸਮਨ ਦਾ ਡਰਾਵਣਾ ਅੰਕੜਾ ਹੈ ਜੋ ਦੇਖਦੇ ਆਂਗੇ ਕਿ ਉਹਨਾਂ ਦੇ ਸਮੇਂ ਪੰਜਾਬ ਦੀ ਗ੍ਰੋਥ ਹੋ ਰਹੀ ਸੀ ਜਾਂ ਪੰਜਾਬ ਪਿੱਛੇ ਨੂੰ ਜਾ ਰਿਹਾ ਸੀ ਇਹੀ ਕਰਨਾ ਕਿ ਪੰਜਾਬ ਦੇ ਲੋਕਾਂ ਨੇ 222 ਇੱਕ ਇਮਾਨਦਾਰ ਸਰਕਾਰ ਦਾ ਪਰਮਗਠਨ ਕੀਤਾ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਬਣਾਈ ਜੇ ਮੈਂ ਉਸ ਤੋਂ ਬਾਅਦ ਦੀ ਗੱਲ ਕਰਾਂ ਜਦੋਂ GST ਪ੍ਰਣਾਲੀ ਆਉਂਦੀ ਆ ਪੰਜਾਬ ਦੇ ਅੰਦਰ ਜਦੋਂ GST ਦੀ ਵਿਵਸਥਾ ਪੂਰੇ ਦੇਸ਼ ਦੇ ਅੰਦਰ ਆਉਂਦੀ ਆ ਕਿ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਜਿਹੜੀ ਆ ਉਹ ਪੂਰੇ ਦੇਸ਼ ਚ ਆਉਂਦੀ ਆ ਤੇ ਮੋਦੀ ਗੱਲ ਕਰਾਂ ਤਾਂ ਸਮਾਂ ਵੀ ਕੋਈ ਹਾਲਾਤ ਅੱਛੇ ਨਹੀਂ 네ਗੇਟਿਵ ਚ ਰਿਹਾ 19 20 ਦਾ ਸਾਲ ਚਾਹੇ ਕੋਵਿਡ ਦਾ ਸਾਲ ਕਰੀਏ -2% ਵੀ ਕੀ ਦਾ ਸਾਲ ਕਰੀਏ -4% -21 ਵਾ/ਦ ਸਾਲ ਕਰੀਏ ਉਹਦੇ ਚ ਪ੍ਰੋਗਰੈਸ ਜਰੂਰ ਦਿਖਾਈ ਦਿੱਤੀ ਆ ਕਿ ਉਹਦੇ 18-19% ਪ੍ਰੋਗਰੈਸ ਜਿਹੜੀ ਆ ਉਸ ਸਮੇ ਇੱਕੋ ਵਾਰ ਹੋਈ ਕਿਉਂਕਿ ਪਿਛਲੇ ਲਗਾਤਾਰ 4 ਸਾਲ 17 ਤੋਂ ਲੈ ਕੇ 21 ਤੱਕ ਲਗਾਤਾਰ ਜਿਹੜੀ ਉਹ ਮਾਈਨਸ ਜਾਂਦੀ ਰਹੀ ਯਾਨੀ ਕਿ ਜਿਹੜੇ ਵੀ ਟਾਰਗੇਟ ਫਿਕਸ ਕਰਦੇ ਰਹੇ ਕਾਂਗਰਸ ਪਾਰਟੀ ਵਾਲੇ ਜਾਂ ਮੇਰੇ ਤੋਂ ਪਹਿਲੇ ਫਾਈਨੈਂਸ ਮਿਨਿਸਟਰ ਉਹਨਾਂ ਕਿਸੇ ਵੀ ਟਾਰਗੇਟ ਨੂੰ ਅਚੀਵ ਕਰਨਾ ਦਾ ਦੂਰ ਦੂਰ ਦੀ ਗੱਲ ਬਲਕਿ ਨੇਕਟਿਵ ਜਾਂਦੇ ਰਹੇ ਸੋ 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ ਸਾਡੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਦੀ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹੇਠ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਲੋਕਾਂ ਦੀ ਸਰਕਾਰ ਜਿਹੜੀ ਆ ਔਰ ਲਗਭਗ ਦੋ دہਾਕਿਆਂ ਬਾਅਦ ਦੋ ਜ ਤਿੰਨ دہਾਕਿਆਂ ਦੀ ਗੱਲ ਕਰੀਏ ਉਸ ਵਾਦਨ دہਾਕਿਆਂ ਦੇ ਬਾਅਦ ਜਿਹੜੀ ਹੈ ਕਮਾਂਡਰ ਸਰਕਾਰ ਦਾ ਗਠਨ ਹੋਇਆ ਪਹਿਲੇ ਸਾਲ 2022-23 ਦੇ ਅੰਦਰ 16.25% ਦੀ 16.225 ਜਿਸ 16% ਤੋਂ ਜ਼ਿਆਦਾ ਦੀ ਗ੍ਰੋਥ 23-24 15% ਤੋਂ ਉੱਪਰ ਦੀ ਜ਼ਿਆਦਾ ਦੀ ਗ੍ਰੋਥ 24-25 13% ਦੀ ਗ੍ਰੋਥ ਇਹ ਗ੍ਰੋਥ ਜਿਹੜੀ ਆ ਲਗਾਤਾਰ ਜਾਰੀ ਆ ਜਾਨੀ ਜੇ ਮੈਂ ਟੈਕਸ ਦੀ ਨੈੱਟ ਕਲੈਕਸ਼ਨ ਦੀ ਗੱਲ ਕਰਾਂ ਤੇ ਕਿੰਨੇ ਪੈਸੇ ਕਲੈਕਟ ਹੋਏ ਕਿਉਂਕਿ ਜਾਦਾ ਸਮਝ ਆਊਗੀ ਪਿਛਲੇ 5 ਸਾਲਾਂ 'ਚ ਜਦੋਂ ਜੀਐਸਟੀ ਰੀਮ ਆਉਂਦੀ ਆ ਔਰ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਖਜ਼ਾਨਾ ਖਾਲੀ ਮੰਤਰੀ ਸਾਹਿਬ ਉਹਦੇ ਹੁੰਦੇ ਸੀ ਪੰਜਾਬ ਦੇ ਅੰਦਰ ਔਰ ਉਸ ਸਮੇਂ 5 ਸਾਲਾਂ 'ਚ 55140 ਕਰੋੜ ਰੁਪਏ ਦਾ ਟੈਕਸ ਦੀ ਕਲੈਕਸ਼ਨ ਆਫ ਦਿ ਇਅਰ ਪੰਜ ਸਾਲਾਂ ਚ ਕਿੰਨੀ ਕਲੈਕਸ਼ਨ ਹੋ ਰਹੀ ਆ 55600 3 ਕਰੋੜ ਰੁਪਏ ਦੀ ਕਲੈਕਸ਼ਨ ਹੋ ਰਹੀ ਆ ਇਹਦੇ ਨਾਲ ਹੀ ਕੰਪਨਸੇਸ਼ਨ ਕੰਪਨਸੇਸ਼ਨ ਸਸ ਜਿਹੜਾ ਕੰਪਨਸੇਸ਼ਨ ਮਿਲ ਰਹੀ ਸੀ 14% ਦੀ ਗਰੋਥ ਤੇ ਉਹਦੇ ਵਿੱਚ ਵੀ 30000 30000 ਕਰੋੜ ਰੁਪਿਆ ਕਾਂਗਰਸ ਪਾਰਟੀ ਨੂੰ ਕੰਪਨਸੇਸ਼ਨ ਦਾ ਸੈਂਟਰ ਸਰਕਾਰ ਵੱਲੋਂ ਮਿਲਿਆ ਤੋਂ ਹਣ ਮੈਂ ਸਾਡੀ ਸਰਕਾਰ ਦੇ ਤਿੰਨ ਸਾਲ ਚ ਕੰਪੇਅਰ ਕਰਨਾ ਚਾਹਾਂਗਾ ਕਿ ਪਿਛੇ ਕਿੰਨਾ ਸਾਲਾਂ ਚ ਅਸੀਂ GST ਦੇ ਅੰਦਰ ਕੀ ਕੀਤਾ ਤਿੰਨ ਸਾਲਾਂ ਚ ਜਿਵੇਂ ਪਹਿਲਾਂ ਕਿਹਾ ਕਿ 16% 16% 13% ਦੀ ਜਿਹੜੀ ਆ ਉਹ ਗਰੋਥ ਲਗਾਤਾਰ ਹੋ ਰਹੀ ਆ ਔਰ ਸਾਢੇ 3 ਸਾਲ ਦੀ ਕਲੈਕਸ਼ਨ ਜਿਹੜੀ ਆ 62733 ਕਰੋੜ ਰੁਪਏ ਕਾਂਗਰਸ ਪਾਰਟੀ ਦੀ ਟੈਕਸ ਕਲੈਕਸ਼ਨ 55146 ਕਰੋੜ ਰੁਪਏ اور ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਤਿੰਨਾਂ ਸਾਲਾਂ ਚ 62733 ਕਰੋੜ ਰੁਪਏ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਕ ਬੇਈਮਾਨ ਸਰਕਾਰ ਤੇ ਕਮਾਂਡਾਰ ਸਰਕਾਰ ਦਾ ਕੀ ਫਰਕ ਆ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਇਮਾਨਦਾਰ ਸਰਕਾਰ ਦੇ ਅੰਦਰ ਕੰਫੀਡੈਂਸ ਕਿਵੇਂ ਵਧਿਆ ਵਿਸ਼ਵਾਸ ਕਿਵੇਂ ਵਧਿਆ ਕਿ ਪੰਜਾਬ ਦੇ ਅੰਦਰ ਅਸੀਂ ਜਿਹੜਾ ਪੈਸਾ ਦੇ ਰਿਆ ਉਹ ਬਿਲਕੁਲ ਖਜ਼ਾਨੇ ਚ ਜਾ ਰਿਹਾ ਉਹਦੀ ਟੈਕਸ ਦੀ ਚੋਰੀ ਨਹੀਂ ਹੋ ਰਹੀ ਕਿਤੇ ਮਰਜ਼ੂਦ ਨਹੀਂ ਹੋ ਰਹਾ ਕਿਤੇ ਦੁਰਵਰਤੋਂ ਨਹੀਂ ਹੋ ਰਹੀ ਇਸੇ ਗੱਲ ਕਰਕੇ ਪੰਜਾਬ ਦੀ ਜਿਹੜੀ ਤਿੰਨਾਂ ਸਾਲਾਂ ਦੀ ਕਲੈਕਸ਼ਨ ਆ ਉਹ 62733 ਕਰੋੜ ਤੋਂ ਪਾਰ ਕਰ ਗਈ ਔਰ ਪਿਛਲੇ ਪਿਛਲੇ 50 ਸਾਲਾਂ ਦੇ ਮੁਕਾਬਲੇ ਉਹ 55146 ਕਰੋੜ ਰੁਪਏ ਸੀ ਸੋ ਸਾਨੂੰ ਵੀ ਮਿਲਿਆ ਕੰਪਨਸੇਸ਼ਨ ਮੈਂ ਨਹੀਂ ਕਰੂੰਗਾ ਕਿਉਂਕਿ ਬਾਅਦ ਕੁਛ ਅਚਰ ਆਊਗਾ ਉਸ ਤੋਂ ਪਹਿਲੇ ਮੈਂ ਕਲੀਅਰ ਕਰਦਾ ਸਾਨੂੰ ਕੰਪਨਸੇਸ਼ਨ ਮਿਲਿਆ 11000 ਕਾਂਗਰਸ ਪਾਰਟੀ ਦਾ ਕੰਪਨਸੇਸ਼ਨ 30000 ਤੋਂ ਉੱਪਰ ਔਰ ਸਾਡਾ ਕੰਪਨਸੇਸ਼ਨ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਉਹ 11000 ਹੁਣ ਉਹ ਕੰਪਨਸੇਸ਼ਨ ਜਿਹੜਾ ਉਹ ਟੋਟਲੀ ਬੰਦ ਹੋ ਚੁੱਕਿਆਗਾ ਸੋ ਹੁਣ ਮੈਂ ਜੇ ਗੱਲ ਕਰਾਂ ਕਿ ਪੰਜਾਬ ਦੇ ਅੰਦਰ ਇਸ ਮਹੀਨੇ ਦੀ ਜੂਨ ਮਹੀਨੇ ਦੀ ਮੈਂ ਗੱਲ ਕਰਨੀ ਚਾਹਾਂਗਾ ਕਿ ਜੂਨ ਮਹੀਨਾ ਜਿਹੜਾ ਪੰਜਾਬ ਦੇ ਲਈ ਪੰਜਾਬ ਦੀ ਹਿਸਟਰੀ ਦੇ ਅੰਦਰ ਬਹੁਤ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਊਗਾ ਜਦੋਂ GST ਡਿਪਾਰਟਮੈਂਟ ਦੀ ਗੱਲ ਹੋਊਗੀ ਤਾਂ 44.44% ਦੀ 44.44% ਦਾ ਰਿਕਾਰਡ ਤੋੜਵਾਦਾ ਜਿਹੜਾ ਉਹ ਜੂਨ ਮਹੀਨੇ ਪਿਛਲੇ ਸਾਲ ਦੇ ਜੂਨ ਤੋਂ ਹੋਇਆ ਔਰ ਲਾਸਟ ਸਾਰੇ ਜਿੰਨੀਆਂ ਵੀ ਜੂਨ ਜਿਹੜੀਆਂ ਨਗੀਆਂ ਨੇ ਹੁਣ ਤੱਕ ਦੀਆਂ ਹਿਸਟੋਰੀਕਲ ਜਿੰਨੀਆਂ ਵੀ ਜੂਨ ਜਾਂਆਂ ਨਗੀਆਂ ਉਹਨਾਂ ਦੇ ਮੁਕਾਬਲੇ ਜਿਹੜੀ ਇਹ ਜੂਨ ਆ ਇਤਿਹਾਸ ਦੇ ਅੰਦਰ ਦਰਜ ਕੀਤੀ ਜਾਊਗੀ ਕਿ ਇਹਦੇ ਅੰਦਰ 44.4% ਦਾ ਰਿਕਾਰਡ ਤੋੜਵਾਦਾ ਪੰਜਾਬ ਦੇ ਅੰਦਰ ਹੋਇਆਗਾ ਸੋ ਇਸ ਵਾਰ ਜਿਹੜੀ ਜੀਐਸਸੀ ਦੀ ਨੈਟ ਕਲੈਕਸ਼ਨ ਹੋਈ ਆ ਉਹ 2379 2388.90 ਕਰੋੜ ਰੁਪਇਆ ਇਹ ਜਿਹੜੀ ਹੁਣ ਦੀ ਜੂਨ ਦੀ ਕਲੈਕਸ਼ਨ ਹੋਈਆ ਔਰ ਪਿਛਲੇ ਜੂਨ ਦੇ ਮੁਕਾਬਲੇ ਇਹਦੇ ਚ 732 ਕਰੋੜ ਰੁਪਏ ਦਾ ਵਾਧਾ ਹੈਗਾ ਪਿਛਲੇ ਜੂਨ ਚ 1647 ਸੀ ਜੇ ਮੈਂ ਜੂਨ 2024 ਦੀ ਗੱਲ ਕਰਾਂ ਜੂਨ 2024 ਦੇ ਅੰਦਰ 1647 ਕਰੋੜ ਰੁਪਏ ਇਕੱਤਰ ਹੋਏ ਸੀ ਅੱਜ ਜੂਨ 2025 ਦੇ ਅੰਦਰ 2388 ਕਰੋੜ ਰੁਪਏ ਜਿਹੜੇ ਨੇ ਉਹ ਇਕੱਤਰ ਹੋਏ ਨੇਗੇ ਔਰ ਇਹਦੇ ਵਿੱਚ 732 ਕਰੋੜ ਰੁਪਏ ਦਾ 732 ਕਰੋੜ ਰੁਪਏ ਦਾ ਜਿਹੜਾ ਉਹ ਵਾਦਾ ਹੋਇਆਗਾ ਸੋ ਪਿਛਲੇ ਸਾਲ ਜਿਹੜੀ ਗਰੋਥ ਆ ਉਹ ਲਗਭਗ 6% ਤੋਂ ਜ਼ਿਆਦਾ 6.5% ਸੀਗੀ ਸੋ ਇਸ ਵਾਰ ਜਿਹੜਾ ਉਹਦੇ ਚੋਂ ਸੱਤ ਗੁਣਾ ਵਧ ਜਾਣੀ ਕਿ 44% ਦਾ ਵਾਦਾ ਹੋਇਆਗਾ ਸੋ ਮੈਂ ਆਪਣੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਨਰੇਬਲ ਪਾਰਟੀ ਦੇ ਸੁਪਰੀਮ ਅਵਿੰਦ ਕੇਰਿਵਾਲ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਚਾਹਾਂਗਾ ਕਿ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਤਰੱਕੀ ਕਰ ਰਿਹਾ ਹਾਲਾਂਕਿ ਇਸ ਸਮੇਂ ਦੌਰਾਨ ਜੇ ਮੈਂ ਗੱਲ ਕਰਾਂ ਇਸ ਜੂਨ ਦੀ ਗੱਲ ਕਰੀਏ ਮਈ ਦੀ ਗੱਲ ਕਰੀਏ ਤਾਂ ਭਾਰਤ ਪਾਕਿਸਤਾਨ ਵਿਚਾਲੇ ਭਾਰਤ ਪਾਕਿਸਤਾਨ ਦੇ ਵਿਚਾਲੇ ਜੰਗ ਵੀ ਲੱਗੀ ਔਰ ਹਾਲਾਤ ਜਿਹੜੇ ਨੇਗੇ ਉਹ ਮਾੜੇ ਵੀ ਰਹੇ ਔਰ ਕਾਫੀ ਦਿਨ ਬਲੈਕਆਊਟ ਵੀ ਹੁੰਦਾ ਰਿਹਾ ਔਰ ਬਹੁਤ ਸਾਰਾ ਕਾਰੋਬਾਰ ਜਿਹੜਾ ਇੰਟਰ ਸਟੇਟ ਨੈਸ਼ਨਲ ਲੈਵਲ ਤੇ ਇਹ ਇੰਟਰਨੈਸ਼ਨਲ ਲੈਵਲ ਤੇ ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਰਹਾ ਰਿਹਾ ਪਰ ਇਹਨਾਂ ਸਾਰੀਆਂ ਵਿਪਰੀਤ ਪਰਸਥਿਤੀਆਂ ਦੇ ਉਸ ਜਾ ਕੇ ਬਹੁਤ ਅੱਛੀ ਜਿਹੜੀ ਆ ਉਹ ਗਰੋਥ ਦੇਖਣ ਨੂੰ ਮਿਲੀ ਆ ਇਸ ਤੋਂ ਬਿਨਾ ਅਸੀਂ ਇਸ ਸਮੇਂ ਦੌਰਾਨ ਇੱਕ ਵੱਡਾ ਜਿਹੜਾ ਇਸ ਤੋਂ ਬਿਨਾ ਇਸ ਸਾਲ ਦੌਰਾਨ ਇੱਕ ਵੱਡਾ ਜਿਹੜਾ ਕੰਮ ਕੀਤਾਗਾ ਉਹ ਆ ਕਿ ਲੁਧਿਆਣਾ ਦੀ ਜਿਹੜੀ ਇੱਕ ਫਰਜੀ ਕੰਪਨੀ ਸੀ ਫਰਜੀ ਫਾਰਮਸੀ ਜਿਹੜੀ ਸਿੰਡିକੇਟ ਸੀ ਉਹਨੂੰ ਬੇਰੁਜ਼ਗਾਰ ਕੀਤਾਗਾ ਉਹਦੇ ਚੋਂ 864 ਕਰੋੜ ਰੁਪਏ 804.7 ਕਰੋੜ ਰੁਪਏ ਜਿਹੜਾ ਉਹਦੀ ਕਪੜੇਵਾੜੀ ਉਹਦੀ ਜਿਹੜੀ ਐਮਬੈਸਲਮੈਂਟ ਐਮਬੈਸਲਮੈਂਟ ਜਿਹੜੀ ਆ ਉਹ ਸਾਹਮਣੇ ਆਈ ਆ ਉਹਦੇ ਵਿੱਚੋਂ ਅਸੀਂ 157.22 1 157.22 ਜਿਹੜਾ ਹੈਗਾ ਕਰੋੜ ਰੁਪਏ ਦੀ ਟੈਕਸ ਚੋਰੀ ਫੜੀਆ ਔਰ ਉਹਦੀ ਐਫ ਆਈ ਆਰ ਵੀ ਦਰਜ ਹੋਈ ਔਰ ਸ਼ਰਮ ਦੇ ਖਿਲਾਫ ਉਹਨਾਂ ਦੀ ਰੈਸਪੀ ਪਾਈ ਗਈ ਹੈ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਨਾਂ ਨੂੰ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਔਰ ਲਗਾਤਾਰ ਅਸੀਂ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰਾਡ ਕਰਦੇ ਨੇ ਉਥੇ ਦੇਸ਼ ਨਾਲ ਵੀ ਫਰਾਡ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਲਗਾਤਾਰ ਸਿਕੰਜਾ ਜਿਹੜਾ ਉਹ ਕਸਿਆ ਹੈਗਾ ਔਰ ਇਸ ਸਮੇਂ ਦੌਰਾਨ ਸਾਡੇ ਸਿੱਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਜੁਨਟ ਹੈਗਾ ਉਹਨੇ ਵੀ ਜੀਐਸਸੀ ਦੇ ਅੰਦਰ 20 ਫਰਮਾਂ ਦੀ ਪਛਾਣ ਕੀਤੀ ਹੈ ਜਿਹੜੀਆਂ ਬੋਗਸ ਬਿਲਿੰਗ ਤੇ ਆਰਟੀਸੀ ਕੱਪੜੇ ਲਈ ਜਿਹੜੀਆਂ ਯੂਜ਼ ਕਰ ਰਹੀਆਂ ਸੀਗੀਆਂ ਵੀ ਫਰਮਾਂ ਦੀ ਇਸ ਤੋਂ ਬਿਨਾ ਵੀ ਜਿਹੜੀ ਅਸੀਂ ਪਛਾਣ ਕੀਤੀ ਹੈਗੀ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹਿਆਂਗੇ ਇਹਦੇ ਵਿੱਚ ਮੈਂ ਸਮਝਦਾਗਾ ਜਿਹੜੇ ਮਾਸਟਰ ਮਾਈਂਡ ਸੀ ਉਹ ਕੀ ਕਰਦੇ ਸੀਗੇ ਜਿਹੜੇ ਬੇਰੁਜ਼ਗਾਰ ਲੋਕ ਸੀ ਬੇਰੁਜ਼ਗਾਰ ਮਜ਼ਦੂਰ ਵਰਗ ਦੇ ਲੋਕ ਸੀਗੇ ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਪੇਵਾ ਚਾਹੁੰਦੇ ਸਿਖਰਦੇ ਸੀ ਉਹਨਾਂ ਦੇ ਪੈਨ ਕਾਰਡ ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਅੱਜ 500 ਦੀ ਬਜਾਏ 700 ਰੁਪਏ ਤੁਹਾਨੂੰ ਦਿਹਾੜੀ ਦੇਵਾਂਗੇ ਪਰ ਲੇਕਿਨ ਅਸੀਂ ਤੁਹਾਡੇ account 'ਚ transfer ਕਰ ਦੇਾਂਗੇ ਤੁਸੀਂ ਸਾਨੂੰ ਆਪਣਾ account ਨੰਬਰ ਦੇ ਦਿਓ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ account 'ਚ ਕਰਦਾਂਗੇ ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ ਉਸੇ account ਨੰਬਰ ਨੂੰ GSCI ਇੰਦੇ ਅੰਦਰ ਰਜਿਸਟਰ ਕਰਵਾ ਲੈਂਦੇ ਸੀਗੇ ਔਰ ਖਾਤਾ ਜਿਹੜਾ ਉਹ ਖੁੱਲਿਆ ਹੁੰਦਾ ਸੀਗਾ ਕਰਵਾ ਕੇ ਫਿਰ ਉਹ ਫਰਾੜ ਕਰਦੇ ਸੀ ਇਸ ਤਰ੍ਹਾਂ ਜਿਹੜਾ ਇਹ ਅਸੀਂ 800 860 ਕਰੋੜ ਰੁਪਏ ਦਾ ਫਰਾੜ ਜਿਹੜਾ ਅ ਅਟ੍ਰੈਕਟ ਕੀਤਾਗਾ ਉਹਨੂੰ ਫੜਿਆਗਾ ਔਰ ਉਹਦੇ ਅੰਦਰ ਜਿਹੜੀ ਅ ਅਪ੍ਰੋਕਸੀਮੇਟ ਚੋਰੀ ਸੀ ਟੈਕਸ ਦੀ ਉਹ 157 ਕਰੋੜ ਦੀ ਸੀ ਤੋ ਇਸ ਤੋਂ ਬਿਨਾ ਇਹਦੇ ਵਿੱਚ ਅਸੀਂ ਕਾਫੀ ਸਾਰੇ ਸਬੂਤ ਜਿਹੜੇ ਨੇ ਉਹ ਮੈਂ ਦੱਸ ਦਿਆਂ ਕਿਉਂਕਿ ਇਨਵੈਸਟੀਗੇਸ਼ਨ ਆਲਮੋਸਟ ਇਸ ਕੇਸ ਦੀ ਕੰਪਲੀਟ ਹੋਣ ਵਾਲੀ ਆ 40 ਲੱਖ ਰੁਪਇਆ ਇਹਦੀ ਜਿਹੜੀ ਆ ਕਰੰਸੀ ਉਹ ਅਸੀਂ ਰਿਕਵਰ ਕੀਤੀ ਸੀ ਫਰਜੀ ਬਿਲ ਬੁੱਕਾਂ ਬਿਨਾ ਦਰਖਸਤ ਚੈੱਕ ਬੁੱਕ ਸਟੈਂਪ ਲੱਗੇ ਜਿਹੜੇ ਫਾਰਮ ਸੀ ਉਹ ਫੜੇ ਸੀਗੇ ਸੋ ਇਹਦੇ ਵਿੱਚ ਕਾਰਵਾਈ ਜਿਹੜੀ ਹੋਈ ਆ ਐਫ ਆਈ ਆਰ ਨੰਬਰ 139 ਡੇਟਡ 25 6 25 ਲੁਧਿਆੜਾ ਚ ਦਰਜ ਹੋਈ ਆ ਔਰ ਇਹਦੇ ਅੰਦਰ ਜਿਹੜਾ ਮੁੱਖ ਦੋਸ਼ੀ ਆ ਸਰਬਜੀਤ ਸਿੰਘ ਉਹਦੀ ਗ੍ਰਿਫਤਾਰੀ ਜਿਹੜੀ ਆ ਅੱਜ ਉਹ ਭੱਜਿਆ ਹੋਇਆਗਾ ਉਹਦੀ ਗ੍ਰਿਫਤਾਰੀ ਹੋ ਰਹੀ ਹੈ ਕਿ ਉਹ ਕਾਫੀ ਸਾਰੇ ਜਿਹੜੇ ਵਕਤੀ ਨੇ ਉਹ ਰੈਸ ਕਰ ਲਏ ਇਹ ਤੋਂ ਬਣਾ ਇੱਕ ਹੋਰ ਸੀਰੀਅਸ ਫਰਾਡ ਜਿਹੜਾ ਸਾਡੇ ਜੀਐਸਟੀ ਡਿਪਾਰਟਮੈਂਟ ਨੇ ਡਿਟੈਕਟ ਕੀਤਾਗਾ ਉਹ ਆਗਾ ਐਮਐਸ ਮਾਤਾ ਦੁਰਗਾ ਰੋਡ ਲਾਈਨਸ ਤੁਸੀਂ ਦੇਖੀ ਹੋਣੀ ਉਹ ਰੋਡ ਲੈਂਡ ਸਰਕਾਂ ਤੇ ਸੜਕਾਂ ਦੇ ਉਤੇ ਟਰੱਕ ਬੱਸਾਂ ਉਹਨਾਂ ਦੀਆਂ ਘੁੰਮਦੀਆਂ ਤੁਹਾਨੂੰ ਨਜ਼ਰ ਆਉਦੀਆਂ ਨੇ ਕਿਆਂ ਐਮਐਸ ਮਾਂ ਦੁਰਗਾ ਰੋਡ ਲਾਈਨਸ ਇਹਦਾ ਵੀ 168 ਕਰੋੜ ਰੁਪਏ ਦਾ ਈਵੇ ਬਿੱਲ ਜਿਹੜਾ ਸੀ ਉਹਦੀ ਧੋਖਾ ਧੜੀ ਜਿਹੜੀ ਆ ਅਸੀਂ ਡਿਟੈਕਟ ਕੀਤੀ ਆ ਔਰ ਦੇ ਨਾਲ 30 ਯਾਨੀ 30.66 ਕਰੋੜ ਰੁਪਏ ਦੀ ਟੈਕਸ ਚੋਰੀ ਜਿਹੜੀ ਆ ਉਹ ਸਾਹਮਣੇ ਆਈ ਆ ਐਫ ਆਈ ਆਰ ਜਿਹੜੀ ਦਰਜ ਹੋਈ ਆ ਮਾ ਦੁਰਗਾ ਰੋਡ ਲਾਈਨਸ ਦੇ ਅੰਦਰ ਉਹਦਾ ਜੀ ਐਸ ਸੀ ਨੰਬਰ ਦੇ ਆਧਾਰ ਤੇ ਉਹਦੀ ਜਿਹੜੀ ਆ ਅਸੀਂ ਐਫ ਆਈ ਆਰ ਦਰਜ ਕਰਾਈ ਆ ਔਰ ਉਹਦੇ ਤੇ ਵੀ ਜਿਹੜਾ ਐਕਸ਼ਨ ਸਾਡਾ ਲਗਾਤਾਰ ਜਾਰੀ ਆ ਇਹ ਰੋਡ ਲਾਈਨ ਜਿਹੜੀ ਆ ਕਾਪਰ ਦਾ ਤਬਾਕੂ ਦਾ ਸਕ੍ਰੈਪ ਦਾ ਕੰਮ ਕਰਦੇ ਸੀ 30 ਕਰੋੜ ਰੁਪਏ ਦੀ ਜਿਹੜੀ ਆ ਇਹਨਾਂ ਨੇ ਟੈਕਸ ਚੋਰੀ ਕੀਤੀ ਸੀ ਸੋ ਇਸ ਦੇ ਵਿੱਚ ਜਿਹੜਾ ਇਹਦਾ ਮਾਲਕਾ ਬਿਜੀ ਮਮਗੈਨ ਬਿਜੀ ਮਮਗੈਨ ਦਾ ਮਾਲਕਾ ਉਹਦੇ ਵਿਰੁੱਧ ਐਫ ਆਈ ਆਰ ਨੰਬਰ 184 ਡੇਟਡ 3625 ਜਿਹੜੀ ਆ ਉਹ ਅਸੀਂ ਦਰਜ ਕੀਤੀ ਆ ਇਹਦੇ ਅੰਦਰ ਵੀ ਗ੍ਰਿਫਤਾਰੀਆਂ ਕਾਫੀ ਸਾਰੀਆਂ ਅਜੇ ਬਾਕੀ ਨੇ ਕਾਫੀ ਸਾਰੇ ਲੋਕਾਂ ਨੂੰ ਅਸੀਂ ਫੜ ਲਿਆਗਾ ਸੋ ਇਹ ਤਾਂ ਪੋਸੀਬਲ ਹੋਇਆ ਕਿ ਲਗਾਤਾਰ ਅਸੀਂ ਪੰਜਾਬ ਦੇ ਅੰਦਰ ਲਗਾਤਾਰ ਜੀਐਸਟੀ ਇੰਡੀਆ ਅੰਦਰ ਡਿਪਾਰਟਮੈਂਟ ਦੇ ਅੰਦਰ ਗਾਤਾਰ ਅਸੀਂ ਸੁਧਾਰ ਕਰਦੇ ਆ ਸੁਧਾਰ ਕਰ ਰਹੇ ਆ ਅਸੀਂ ਆਪਣਾ ਨਵਾਂ ਇੰਟੀਗ੍ਰੇਸ਼ਨ ਜਿਹੜਾ ਸ਼ੁਰੂ ਕੀਤਾਗਾ ਆਈਐਫ ਐਮਐਸ ਇਹ ਅਸੀਂ ਹਰੇਕ ਡਿਪਾਰਟਮੈਂਟ ਦਾ ਸ਼ੁਰੂ ਕੀਤਾਗਾ ਕਿ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਗ੍ਰਾਂਟ ਜਾਰੀ ਕਰਦੇ ਆ ਮੰਨ ਲਓ ਅਸੀਂ ਹਾਊਸਿੰਗ ਡਿਪਾਰਟਮੈਂਟ ਨੂੰ ਗ੍ਰਾਂਟ ਜਾਰੀ ਕੀਤੀ ਕਿਸੇ ਬਿਲਡਿੰਗ ਦੇ ਲਈ ਜਾਂ ਅਸੀਂ ਫੂਡ ਸਪਲਾਈ ਨੂੰ ਕੀਤੀ ਜਾਂ ਸਿੱਕੇ ਸੇ ਹੋਟ ਡਿਪਾਰਟਮੈਂਟ ਨੂੰ ਕੀਤੀ ਤਾਂ ਜਦੋਂ ਉਸੇ ਗ੍ਰਾਂਟ ਜਾਰੀ ਕਰਦੇ ਆ ਉਹਦੇ ਜਿਹੜੀ ਗ੍ਰਾਂਟ ਲੱਗਦੀ ਸੀ ਉਹਦੇ ਜਿਹੜੇ ਜੀਐਸਸੀ ਦੇ ਪੈਸੇ ਸੀ ਉਹ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਨਾਲ ਸਰਕਾਰ ਕੋਲੇ ਨਹੀਂ ਪਹੁੰਚਦੇ ਸੀ ਹੁਣ ਅਸੀਂ ਆਈਐਫਐਫ ਜਿਹੜਾ ਆਈਐਫ ਐਮਐਸ ਇੰਟੀਗ੍ਰੇਟਡ ਫਾਈਨੈਂਸ਼ੀਅਲ ਮੈਨੇਜਮੈਂਟ ਸਿਸਟਮ ਇੰਟੀਗ੍ਰੇਟਡ ਫਾਈਨੈਂਸ਼ੀਅਲ ਮੈਨੇਜਮੈਂਟ ਸਿਸਟਮ ਜਿਹੜਾ ਆਈਐਫ ਐਮਐਸ ਜਿਹੜਾ ਪੰਜਾਬ ਉਹ ਅਸੀਂ ਬਣਾ ਲਿਆ ਉਦੇ ਉਹਦੇ ਤਹਿਤ ਜਿਹੜਾ ਉਹ ਸਾਰਾ ਪੈਸਾ ਜਿੰਨੀ ਗ੍ਰਾਂਟ ਦਿੱਤੀ ਆ ਉਹਦਾ ਬਣਦਾ ਜੀਐਸਟੀ ਜਿਹੜਾ ਉਹ ਇੱਕ ਇੱਕ ਪੈਸਾ ਡਿਪਾਰਟਮੈਂਟ ਕੋਲੇ ਪਹੁੰਚ ਰਿਹਾਗਾ ਇਸ ਤੋਂ ਬਿਨਾਂ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆਗਾ ਨਵੀਂ ਪਹਿਲ ਕਰ ਵੀ ਕੀਤੀ ਆ ਪੰਜਾਬ ਦੇ ਅੰਦਰ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ ਔਰ ਜਿਸ ਦੇ ਨਾਲ ਜੀਐਸਟੀ ਲਗਭਗ ਸਾਡਾ ਜੇ ਮੈਂ ਐਨਵਾਲੀ ਗੱਲ ਕਰਾਂ ਸੁਣਾਣਾ ਗੱਲ ਕਰਾਂ ਤਾਂ 500 ਕਰੋੜ ਰੁਪਇਆ ਜਿਹੜਾ ਆਵਾਜੂਗਾ ਜਿਹੜਾ ਕਿਸੇ ਨਾ ਕਿਸੇ ਰੂਪ ਚ ਦੂਸਰੇ ਸਟੇਟਾਂ ਨੂੰ ਜਾਂਦਾ ਸੀ ਯੂਨੀਅਨ ਟੈਰੀਟਰੀਆਂ ਨੂੰ ਜਾਂਦਾ ਸੀ ਯਾਦਰ ਸਟੇਟ ਤੋਂ ਜਾਂਦਾ ਸੀ ਯਾਨੀ ਸਾਡੇ ਡਿਪਾਰਟਮੈਂਟ ਦੇ ਜਿਹੜੇ GST ਦੇ ਰਜਿਸਟ੍ਰੇਸ਼ਨ ਸੀਗੀਆਂ ਉਹ ਯਾ ਜੋੜੀ ਚ ਹੋਣੀਆਂ ਸੀਗੀਆਂ ਜਾਂ ਆਦਰ ਕਿਸੇ ਹੋਸਟ ਸਟੇਟ ਤੋਂ ਹੋ ਜਾਣੀਆਂ ਸੀਗੀਆਂ ਕਿ ਉਹਨਾਂ ਦੇ ਕਿਸੇ ਨਾ ਕਿਸੇ ਸਮੇਂ ਉਹਨਾਂ ਦੇ ਹੈੱਡ ਆਫਿਸ ਕਿਸੇ ਹੋਰ ਸਟੇਟ ਚ ਰਹਿ ਸੀ ਯਾ ਸਾਬਾ ਆਫਿਸ ਚ ਰਹਿ ਸੀ ਉਥੇ ਉਸ ਸਮੇਂ ਦੀਆਂ ਸਮੇਂ-ਸਮੇਂ ਦੇ ਸਰਕਾਰਾਂ ਨੇ ਅਬ ਦਾ ਡੀਐਸਸੀ ਜਿਹੜਾ ਸੀ ਰਜਿਸਟ੍ਰੇਸ਼ਨ ਉੱਥੇ ਕਰਵਾਈ ਸੀ ਉਹ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਸੀ ਪੰਜਾਬ ਦਾ ਤੱਕ ਪੰਜਾਬ ਦੇ ਵਿੱਚ ਉਹ ਸਾਰੀ ਰਜਿਸਟ੍ਰੇਸ਼ਨ ਅਸੀਂ ਉਹ ਪੰਜਾਬ ਚ ਕਰਵਾਈ ਆ ਮਹਾਰੀਚ ਕਰਵਾਈ ਆ ਜਿੱਥੇ ਜਿੱਥੇ ਡਿਪਾਰਟਮੈਂਟ ਜਿਹੜੇ ਅਡਜਸਟ ਕਰਦੇ ਨੇ ਜਿਵੇਂ ਆ ਉਹਦੇ ਸਬ ਅਫੀਸਰ ਅਡਜਸਟ ਕਰਦੇ ਨੇ ਜਾਂ ਹੈੱਡ ਅਫੀਸ ਅਡਜਸਟ ਕਰਦੇ ਨੇ ਉਹਦੇ ਨਾਲ ਤਕਰੀਬਨ ਐਨੂਅਲੀ 500 ਕਰੋੜ ਰੁਪਏ ਦਾ ਫਾਇਦਾ ਜਿਹੜਾ ਉਹ ਪੰਜਾਬ ਨੂੰ ਹੋਊਗਾ ਇਸ ਤੋਂ ਬਿਨਾ ਰੀਅਲ ਟਾਈਮ ਈ-ਵੇ ਬਿਲ ਪੋਰਟਲ ਇਹ ਬਹੁਤ ਹੀ ਮੈਂ ਸਭ ਨੇ ਇੱਕ ਅੱਛੀ ਸ਼ੁਰੂਆਤ ਪੰਜਾਬ ਤੋਂ ਹੀਆ ਰੀਅਲ ਟਾਈਮ ਈ-ਵੇ ਬਿਲ ਇਹਦਾ ਮਤਲਬ ਕੀ ਆ ਕਿ ਅੱਗੇ ਜਿਹੜੇ ਈ-ਵੇ ਬਿਲ ਸੀ ਈ-ਵੇ ਬਿਲ ਜਦੋਂ ਮੰਨ ਲਓ ਦਿੱਲੀ ਚ ਈ-ਵੇ ਬਿਲ ਕਟਿਆ ਉਹਦੀ ਇਨਫਰਮੇਸ਼ਨ ਪੰਜਾਬ ਤੱਕ ਪਹੁੰਚਦੇ ਆ ਬੋਸਦੇ ਆ ਆਲਮੋਸਟ 10 ਤੋਂ 4 ਦਿਨ ਲੱਗ ਜਾਂਦੇ ਸੀ 3 ਤੋਂ 4 ਦਿਨ ਦਾ ਸਮਾਂ ਲੱਗ ਜਾਂਦਾ ਸੀਗਾ ਸਾਨੂੰ ਉਸ ਫਰਾਡ ਨੂੰ ਉਸ ਗੱਡੀ ਦੇ ਟੈਕਸ ਨੂੰ ਅਸੈਸ ਕਰਨ ਦੇ ਅੰਦਰ ਕਿਉਂਕਿ ਲੰਘ ਜਾਂਦੀ ਸਿਸਟਮ ਚਾਲਤਾਂ ਚ ਪਤਾ ਹੀ ਨਹੀਂ ਲੱਗਦਾ ਸੀਗਾ ਸੋ ਕਿੰਨਾ ਬਿਲ ਜਾਰੀ ਹੋਇਆ ਕਿੰਨਾ ਨਹੀਂ ਹੋਇਆ ਤੋ ਕਈ ਵਾਰ ਯੂਪੀ ਬਿਹਾਰ ਜੇ 3-4 ਦਿਨ ਦਾ ਸਮਾਂ ਲਾਈਏ ਤਾਂ ਪੂਰੇ ਨਾਰਥ ਇੰਡੀਆ ਦੇ ਕਿ ਪੂਰੇ ਇੰਡੀਆ ਦੇ ਟਰੱਕ ਜਿਹੜੇ ਨੇਗੇ ਉਹ ਇੱਕ ਦੇਸ਼ਾਂ ਇੱਕ ਦੂਜੇ ਦੇ ਜਿਹੜਾ ਕ੍ਰੋਸ ਕਰਦੇ ਨੇ 3 ਦਿਨਾਂ ਚ ਹੁਣ ਜਿਹੜਾ ਅਸੀਂ ਰੀਅਲ ਟਾਈਮ ਈਵੇ ਬਿਲ ਪੋਰਟਲ ਬਣਾਇਆਗਾ ਇਹਦੇ ਚ ਅਸੀਂ ਲਗਭਗ ਵੇਦਨਨ ਅਵਰ ਵੇਦਨਨ ਅਵਰ ਅਸੀਂ ਡਿਟੈਕਟ ਕਰ ਪਾਵਾਂਗੇ ਕਿ ਈਵੇ ਬਿਲ ਜਿਹੜਾ ਉਹ ਦਿੱਲੀ ਚ ਜਨਰੇਟ ਹੋ ਗਿਆ ਮਾਲ ਜਿਹੜਾ ਫਲਾਣੀ ਟਰੱਕ 'ਚ ਭਰਿਆ ਗਿਆ ਫਲਾਣੀ ਕਨਜ਼ਾਈਨਮੈਂਟ ਫਲਾਣੀ ਜਿਹੜੀ ਆ ਟ੍ਰੇਨ ਤੇ ਆ ਰਹੀ ਆ ਜਾਂ ਗੱਡੀ ਤੇ ਆ ਰਹੀ ਆ ਜਾਂ ਜਿਸ ਵੀ ਵਹੀਕਲ ਦੇ ਉੱਤੇ ਆ ਰਹੀ ਆ ਜਿਸ ਵੀ ਟਰਾਂਸਪੋਰਟੇਸ਼ਨ ਦੇ ਸਾਧਨ ਤੇ ਆ ਰਹੀ ਆ ਉਹਨੂੰ ਅਸੀਂ ਇੱਕ ਘੰਟੇ ਦੇ ਅੰਦਰ ਡਿਟੈਕਟ ਕਰ ਲਵਾਂਗੇ ਕਿ ਹਾਂ ਜੀ ਇਹ ਦਿੱਲੀ ਤੋਂ ਚੱਲਦੀ ਬੰਗਲੌਰ ਤੋਂ ਚੱਲਦੀ ਕਿੱਥੋਂ ਚੱਲਦੀ ਇਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਲੁਧਿਆਣਾ ਜਲੰਧਰ ਅਮਰitsar ਪੰਜਾਬ ਦੇ ਕਿਸੇ ਵੀ ਸ਼ਹਿਰ ਚਾ ਤੋਂ ਸਾਨੂੰ ਜਿਹੜਾ ਉਥੇ ਟੈਕਸ ਦੀ ਜਿਹੜੀ ਆ ਕਲੈਕਟ ਕਰਨ ਦੇ ਅੰਦਰ ਬੈਸਾਂਵਿੰਦਾ ਬੜੀ ਆਸਾਨੀ ਹੋਊਗੀ ਸੋ ਇਹ ਸਾਰਾ ਕੁਝ ਪੋਸੀਬਲ ਆ ਆਉਣ ਵਾਲੇ ਸਮੇਂ 'ਚ ਅਸੀਂ ਕੋਈ ਹੋਰ ਪੋਰਟਲ ਜਿਹੜੇ ਬੜੀ ਜਲਦੀ ਲਾਂਚ ਕਰਨ ਵਾਲਿਆ ਜਿਨ੍ਹਾਂ ਦੇ ਅੰਦਰ ਜਿਨ੍ਹਾਂ ਦੇ ਨਾਲ ਬੈਸਾਂਵਿੰਦਾ ਪੰਜਾਬ ਦੀ ਟੈਕਸ ਐਨਫੋਰਸਮੈਂਟ ਜਿਹੜੀ ਆ ਹੋਰ ਸਟਰੋਂਗ ਹੋਊਗੀ ਹੋਰ ਮਜ਼ਬੂਤ ਹੋਊਗੀ ਤਾਂ ਕਿ ਪੰਜਾਬ ਦਾ ਪੈਸਾ ਜਿਹੜਾ ਇੱਕ ਇੱਕ ਪੈਸਾ ਉਹ ਕੋਈ ਉਹਨੂੰ ਕੋਈ ਚੋਰੀ ਦਾ ਕਰ ਸਕੇ ਟੈਕਸ ਦਾ ਔਰ ਲਗਾਤਾਰ ਉਹ ਸਾਡੇ ਖਜ਼ਾਨੇ ਚ ਆਵੇ ਤੇ ਸਿਰਫ ਤਾਂ ਹੀ ਪੋਸੀਬਲ ਹੋ ਸਕਿਆ ਜੇਕਰ ਮੈਂ ਸਮਝਦਾ ਸਾਡੀ ਕ腐ਪਸ਼ਨ ਦੇਗੇਂਸ ਜ਼ੀਰੋ ਟੋਲਰੈਂਸ ਸਾਡੀ ਭ੍ਰਿਸ਼ਟਾਚਾਰ ਦੇਗੇਂਸ ਜ਼ੀਰੋ ਟੋਲਰੈਂਸ ਔਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾੜ ਦੇ ਦਿਸ਼ਾ ਨਿਰਦੇਸ਼ ਤੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੀ ਗੁਵਾਈ ਇੱਕ ਇਮਾਨਦਾਰ ਤੇ ਨੇਕ ਨੀਤੀ ਵਾਲੀ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ ਹੁਣੇ ਅਸੀਂ ਜਿਹੜੇ ਸਾਡੇ ਵੱਡੇ ਪੰਜ ਟੈਕਸਪੇਅਰ ਨੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ ਆਨਰ ਕੀਤਾਗਾ ਤੇ ਪੰਜਾਬ ਦੇ ਲਗਾਤਾਰ ਪੰਜਾਬ ਦੇ ਲੋਕ ਜਿਹੜੇ ਨੇਗੇ ਉਹ ਇਮਾਨਦਾਰੀ ਦੇ ਨਾਲ ਸਾਨੂੰ ਟੈਕਸ ਦੇ ਰਹੇ ਨੇ ਕਿਉਂ ਦੇ ਰਹੇ ਨੇ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹਦਾ ਗਠਨ ਹੋਇਆਗਾ ਸੋ ਮੈਂ ਉਹਨਾਂ ਸਾਰੇ ਟੈਕਸਪੇਅਰ ਨੂੰ ਜਿਹੜੇ ਅੱਛੇ ਤਰੀਕੇ ਦੇ ਨਾਲ ਸਰਕਾਰ ਦਾ ਸਹਿਯੋਗ ਕਰ ਰਹੇ ਨੇ ਇਮਾਨਦਾਰ ਨਾਲ ਟੈਕਸ ਦੇ ਰਹੇ ਨੇਗੇ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਰ ਲੀ ਚਾਹਾਂਗਾ ਸੋ ਇਹ ਇਥੋਂ ਪਤਾ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਪੁਰਾਣੀਆਂ ਸਰਕਾਰਾਂ ਜਿਹੜੀਆਂ ਨੇ ਗੀਆਂ ਉਹ ਕਿਸ ਤਰ੍ਹਾਂ ਜਿਹੜੀਆਂ ਟੈਕਸ ਚੋਰੀ ਕਰਦੀਆਂ ਸੀ ਕਿਸ ਤਰ੍ਹਾਂ ਉਹਨਾਂ ਨੇ ਡਿਪਾਰਟਮੈਂਟਾਂ ਨੂੰ ਮਤਲਬ ਕਿ ਕੱਖੋਂ ਹੌਲੇ ਕਰ ਰੱਖਿਆ ਸੀ ਹਰ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਹੱਥ ਬੰਨੇ ਹੁੰਦੇ ਸੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੰਪਲਸ਼ਨ ਦੇ ਅੰਦਰ ਉਹਨਾਂ ਨੂੰ ਕੰਪੈਲ ਕਰਕੇ ਕਿਸ ਤਰ੍ਹਾਂ ਜਿਹੜੀਆਂ ਚੋਰੀਆਂ ਕਰਵਾਇਆਂ ਜਾਂ ਕਰਵਾਉਣ ਲਈ ਉਤਸ਼ਾਹਿਤ ਕੀਤਾ ਜਾਂਦਾ ਸੀ ਪਰ ਲੇਕਿਨ ਸਾਡੀ ਪੰਜਾਬ ਦੀ ਹਿਸਟਰੀ ਦੇ ਅੰਦਰ ਪਹਿਲੀ ਸਰਕਾਰ ਆ ਜਿਹੜੀ ਬਿਲਕੁਲ ਕਾਨੂੰਨ ਨੂੰ ਮੰਨਦੀ ਆ ਔਰ ਕਾਨੂੰਨ ਨੂੰ ਲਾਗੂ ਕਰਦੀ ਆ ਔਰ ਇਮਾਨਦਾਰੀ ਉੱਤੇ ਪੈਰਾ ਦੇ ਰਹੀ ਆ ਥੈਂਕ ਯੂ